ਭਗਵੰਤ ਮਾਨ ਨੂੰ ਕਹਿੰਦੇ ਅਸੀਂ, ਸਾਡੀਆਂ ਸੜਕਾਂ ਬਣਾ ਦਿਓ, ਸੜਕਾਂ।
ਹੈਲੋ ਗਾਇਸ, GkVlogs ਤੇ ਤੁਹਾਡਾ ਸਵਾਗਤ ਆ ਬਈ ਬਹੁਤ ਬਹੁਤ। ਹੋਰ ਠੀਕ ਹੋ ਬਈ ਸਾਰੇ?
ਮਿਹਨਤ ਕਰਿਆ ਕਰੋ, ਮਿਹਨਤ ਬਾਈ, ਦੱਬ ਕੇ ਮਿਹਨਤ ਕਰੋ, ਕੋਈ ਸੰਗ ਨਹੀਂ, ਕੋਈ ਡੱਕਾ ਨਹੀਂ।
ਮਿਹਨਤ ਕਰਿਆ ਕਰੋ। ਜਿੱਥੋਂ ਤੱਕ ਕੰਮ ਦਾ ਸਵਾਲ ਆ ਬਈ, ਸੰਗਿਓ ਨਾ ਕਿਸੇ ਤੋਂ।
ਸੰਗਿਓ ਨਾ।
ਠੀਕ ਹੈ, ਜਦੋਂ ਤੁਸੀਂ ਸੰਗ ਗਏ ਉੱਥੇ ਹਾਂ ਉਹਦਾ ਕੰਮ ਨਹੀਂ ਕਰ ਸਕਦਾ ਬੰਦਾ ਜਦੋਂ ਸੰਗ ਗਿਆ, ਕਿਉਂਕਿ ਸੋਸ਼ਲ ਮੀਡੀਆ ਦੀ ਆਹ ਸਾਡਾ ਕਾਲਜ ਆ ਬਈ, ਗੁਰੂ ਕਾਸ਼ੀ ਕਾਲਜ।
ਜਮਾਂ ਵੀ ਨਾ ਸੰਗ। ਆਪਣਾ ਕਾਲਜ ਦਿਖਾ ਦੇ ਇੱਧਰ, ਕਾਲਜ ਬਾਈਆਂ ਨੂੰ, ਗੁਰੂ ਕਾਸੀ ਕਾਲਜ ਦਿਖਾ ਦੇ। ਤਲਵੰਡੀ ਸਾਹਿਬ।
ਆਹ ਵੀ ਸਮਾਨ ਲੈ ਕੇ ਆਏ ਅਸੀਂ ਘਰ ਦਾ, ਤੇਲ ਤੂਲ,
ਇੱਧਰ ਮੋਮਸ ਪਏ, ਮੋਮਸ ਬਾਈ, ਮੋਮਸ ਖਾ ਲਓ।
ਮੋਮੋਸ, ਮੋਮੋਸ ਖਾ ਲਓ ਯਾਰ।
ਦੱਬ ਕੇ ਰੱਖੋ ਕੰਮ ਬਈ, ਆਪਣਾ ਚੈਨਲ ਵੱਧ ਤੋਂ ਵੱਧ
ਸਬਸਕ੍ਰਾਈਬ ਕਰ ਲਿਓ ਵੀਰੇ। ਜਦੋਂ ਵੀ ਆਪਾਂ ਕੰਮ ਬਾਰੇ ਸੋਚ ਲੈਂਦੇ ਨਾ, ਆਪਾਂ ਨੂੰ ਐਂ ਲੱਗਦਾ ਵੀ ਵੀਡੀਓ ਬਣਾਉਣਾ ਯਾਰ ਔਖਾ ਲੱਗਦਾ ਐ, ਕੱਲ ਨੂੰ ਬਣਾਊਂ ਯਾਰ, ਅੱਜ ਨਹੀਂ ਬਣਾਉਂਦਾ ਹਨਾ, ਉੱਥੇ ਬੰਦਾ ਬਸ ਹਾਰ ਜਾਂਦਾ ਯਾਰ। ਹਾਰ ਨਾ ਮੰਨਿਆ ਕਰੋ ਵੀਰੇ। ਜਦੋਂ ਆਪਾਂ ਹਾਰ ਮੰਨ ਲੈਂਦੇ ਕੋਈ ਵੀ ਚੀਜ਼ ਆ ਨਾ, ਆ ਦੇਖੋ ਮਗਰ ਲੋਕ ਜਾਈ ਜਾਂਦੇ, ਕੁਛ ਨਹੀਂ ਹੁੰਦਾ, ਸਾਨੂੰ ਕੋਈ ਚੱਕਰ ਨਹੀਂ ਵੀਰੇ, ਆਪ ਬਸ ਵਲੌਗ ਹੈ।
ਦੇਖਦੇ ਸਾਡੇ ਕਿੰਨੀ ਦੇਖਦੇ ਆ, ਦੇਖੀ ਜਾਣੇ ਯਾਰ, ਹੱਸੀ ਜਾਣੇ, ਕੁਛ ਮਰਜ਼ੀ ਕਰੀ ਜਾਣਾ।
ਫੇਰ ਬੰਦਾ ਵੀਰੇ ਕਾਮਯਾਬ ਨਹੀਂ ਹੁੰਦਾ।
ਹਾਂ, ਇੱਧਰ ਆਡੇ ਆਪਣੇ ਐਗ ਰੋਲ ਵਾਲੇ ਆ ਗਏ,
ਆਏ ਮੁਸਕਾਨ ਵੀਰੇ, ਮੁਸਕਾਨ ਉਹ ਆ ਵੀਰੇ, ਕਾਹਦੇ ਵਾਲੇ ਇਹ?
ਐਗ ਰੋਲ ਵਾਲੇ ਬਈ, ਸਰਾ ਗੱਲਬਾਤ ਇਹਨਾਂ ਦੀ।
ਐਗ ਰੋਲ ਆ ਵੀਰੇ, ਮੁਸਕਾਨ ਐਗ ਰੋਲ। ਉਹ ਉਹਨਾਂ ਦਾ ਬੰਦਾ ਆਪਦੇ ਪਿੰਡ ਤੇ ਖੜਾ ਸੀਗਾ। ਚਲੋ ਕੋਈ ਨਾ, ਆ ਜਾਂਦੀ ਸੜਕ ਬਈ ਗੁਰੂ ਸਾਹਿਬ ਨੂੰ, ਅਸੀਂ ਜਾਂਦੇ ਹਾਂ ਪਿੰਡ ਨੂੰ, ਠੀਕ ਹੈ।
ਕੁਛ ਨਹੀਂ ਹੁੰਦਾ।
ਔਖਾ ਬਹੁਤ ਇੱਥੇ ਯਾਰ, ਇਹਦੇ ਪਾਉਣ ਵਾਲੀ ਆ ਬਜਰੀ ਬਰੇਤੀ ਪੇ ਜੋ ਹੌਲੀ ਹੌਲੀ।
ਹੋਰ ਯਾਰ ਬੜਾ ਔਖਾ ਹੋ ਜਾਂਦਾ। ਭਗਵੰਤ ਮਾਨ ਨੂੰ ਕਹਿੰਦੇ ਅਸੀਂ, ਸਾਡੀਆਂ ਸੜਕਾਂ ਬਣਾ ਦਿਓ, ਸੜਕਾਂ।
ਇਹ ਨਹੀਂ ਸਾਫ ਹੁੰਦੀ ਸਾਡੇ ਵਾਲਾ ਸੜਕ, ਇਹ ਤਾਂ ਭਾਵੇਂ ਮੁੱਦਤਾਂ ਹੋਣ ਇਹਨੂੰ ਤਾਂ ਹਨਾ, ਇਹ ਨਹੀਂ ਇੰਨੀ ਛੇਤੀ ਸਾਫ।
ਹੋਰ ਯਾਰ, ਹੋਰ ਭਗਵੰਤ ਮਾਨ ਤੱਕ ਭੇਜੋ ਬਾਈ ਵੀਡੀਓ ਆਹ, ਦੱਬ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ, ਭਗਵੰਤ ਮਾਨ ਤੱਕ ਭੇਜੋ ਬਾਈ।
ਆਪਣੀ ਵੀਡੀਓ ਭਗਵੰਤ ਮਾਨ ਕਿੱਥੇ ਦੇਖਦਾ ਬਾਈ, ਉਹ ਵੱਡੇ ਬੰਦੇ ਆ ਵੀਰੇ। ਸਾਡਾ ਕਾਲਜ ਆ, ਦੇਖੋ ਯੂਨੀਵਰਸਿਟੀ, ਦੇਖ ਲਓ ਵੀਰੇ ਯੂਨੀਵਰਸਿਟੀ।
ਬਾਈ ਨਾਲ ਸੜਕਾਂ ਨਹੀਂ, ਭਗਵੰਤ ਮਾਨ ਤੱਕ।
ਆਹ ਦੇਖ ਸੜਕਾਂ ਬਹੁਤ ਖਰਾਬ ਆ ਵੀਰੇ।
ਵਾਲ
ਕੋਈ ਨਾ ਕਦੇ ਗੱਡੀ 'ਚ ਹੋਵਾਂਗੇ, ਇਹ ਸੜਕਾਂ ਸਾਨੂੰ ਦਿਸਣੀ ਨਹੀਂ ਬਈ ਯਾਰ, ਇਹ ਖਰਾਬ ਖਰੂਬ ਦਾ, ਠੀਕ ਹੈ।
ਮਿਹਨਤ ਕਰਨੀ ਆ ਬਈ ਅਸੀਂ ਦੱਬ ਕੇ ਪੂਰੀ ਫੁੱਲ ਬਈ, ਸਪੋਰਟ ਕਰੋ ਬਈ ਸਾਨੂੰ ਵੱਧ ਤੋਂ ਵੱਧ।
ਮਿਹਨਤ ਕਰਨੀ ਆ ਵੀਰੇ, ਤੁਸੀਂ ਵੀ ਵੀਰੇ ਦੱਬ ਕੇ ਮਿਹਨਤ ਕਰਿਆ ਕਰੋ। ਜੇ ਨਹੀਂ ਕੋਈ ਹੋਰ ਕੰਮ ਹੁੰਦਾ ਵੀਰੇ, ਆਹ ਕੰਮ ਤਾਂ ਤੁਸੀਂ ਕਰ ਸਕਦੇ ਹੋ।
ਸਭ ਤੋਂ ਬਈ ਸਸਤਾ ਕੰਮ ਤੇ ਫੋਨ ਤੇ ਲਾਈਵ ਕੈਮਰੇ ਹੋ ਗਏ, ਵੀਡੀਓ ਬਣਾਓ ਬਈ, ਬਲੌਗ ਬਣਾਓ, ਇੰਜੋਏ ਕਰੋ ਬਈ, ਲੋਕਾਂ ਨੂੰ ਇੰਜੋਏ ਕਰਾਓ।
ਹਾਂ, ਵੀਡੀਓ ਬਣਾਓ ਬਈ ਆਪਦੀ ਵੱਧ ਤੋਂ ਵੱਧ ਯਾਰ, ਵਲੌਗ ਬਣਾਓ, ਇੰਜੋਏ ਕਰੋ। ਤੁਹਾਡਾ ਕੁਝ ਨਹੀਂ ਲੱਗਦਾ ਬਈ, ਊਂ ਵੀ ਆਪਾਂ 300 ਦਾ ਰੀਚਾਰਜ ਕਰਦੇ ਆ ਕਿ ਨਹੀਂ,
ਕਰਦੇ ਹੀ ਆ, ਉਹ ਵੀ ਤਾਂ ਵੇਸਟ ਹੀ ਕਰਦੇ ਆ ਆਪਾਂ, 2 GB 3 GB 1.5 GB ਹੈ ਨਾ ਬਈ, ਉਹ ਵੀ ਤਾਂ ਖਰਾਬ ਕਰਦੀ ਆ।
ਊਂ ਔਖਾ ਜਮਾ ਜਮਾ
ਆਹ ਬਣਾਓ ਯਾਰ, ਬਲੌਗ ਬਣਾਓ ਵਧੀਆ, ਮੈਂ ਕਹਿੰਦਾ ਯਾਰ ਵਧੀਆ। ਜਿਹੜੇ ਬੰਦੇ ਬੇਰੁਜ਼ਗਾਰ ਆ ਯਾਰ, ਜਿਹੜੇ ਬੰਦੇ ਬੇਰੁਜ਼ਗਾਰ ਆ ਬਈ, ਉਹਨਾਂ ਵਾਸਤੇ ਬੈਸਟ ਕੰਮ ਆ ਯਾਰ ਇਹ।
ਸਿਰਾ ਲਾ ਦੋ ਬਈ ਯਾਰ, ਸਿਰਾ ਲਾ ਦੋ, ਸਿਰਾ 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 ਲਾ ਦੋ, ਸਿਰਾ ਲਾ ਦੋ, ਮੈਂ ਕਿਹਾ ਦੱਬ ਦੋ ਕੰਮ, ਖਿੱਚ ਕੇ ਰੱਖੋ, ਡਰਨਾ ਨਾ ਕਰੋ ਕਿਸੇ ਤੋਂ, ਅਸੀਂ ਤਾਂ ਦੱਬਦੇ ਨੀ ਗੇ।
ਸਰਾ ਕੱਲ ਬਣਾ ਦੋ, ਕੱਲ ਖਿੱਚ ਕੇ ਰੱਖੋ। ਆਹ ਇੱਥੇ ਤਾਂ ਬੜਾ ਬੁਰਾ ਹਾਲ ਆ ਭੈਣ ਦੇ ਯਾਰ।
ਇੱਥੇ ਬਾਹਲਾ ਬੁਰਾ ਹਾਲ ਆ ਬਾਬੇ, ਆਹ ਦੇਖੋ, ਆਹ ਦੇਖੋ ਇੱਧਰ ਸੀਵਰੇਜ ਦੀ ਮੁਸਕ ਮਾਰੀ ਜਾਂਦੇ, ਨੱਕ ਬੰਦ ਹੋਵੇ।
ਸੀਵਰੇਜ ਦੀ ਮੁਸਕ ਬਾਈ ਓਏ।
ਮਾਰ ਤੇ ਬਾਈ ਓਏ, ਵਾਲਾ ਮੁਸਕ ਦੀ।
ਆਹੋ ਇੱਥੇ ਕੀ ਲੈਣਾ ਵੇ, ਆਪਾਂ ਉੱਧਰ ਹੀ ਆ ਜਾਣਾ ਸੀ ਹੈਂ।
ਹੋਰ ਯਾਰ, ਮਾਰ ਹੀ ਦਿੱਤਾ ਮੈਂ ਚੋ। ਹੋਰ ਸੈੱਟ ਹੋ? ਮਿਹਨਤ ਕਰਿਆ ਕਰੋ ਦੱਬ ਕੇ ਬਾਈ।
ਡਰਨਾ ਨਾ ਕਰੋ, ਡਰਨਾ ਕਾਹਦੇ ਵਾਸਤੇ ਆ?
ਡਰੇ ਨਾ ਯਾਰ, ਨਾ ਡਰੋ, ਨਾ ਸੰਗੋ, ਨਾ ਕਿਸੇ ਦੀ ਗੁਲਾਮੀ ਚ ਰਹੋ, ਇੰਜੋਏ ਕਰੋ ਫੁੱਲ।
ਇੰਜੋਏ ਕਰੋ ਬਾਈ, ਇੰਜੋਏ ਜਿੰਨਾ ਹੋ।
ਜ਼ਿੰਦਗੀ ਦਾ ਕੀ ਹੈ ਯਾਰ, ਕਦੋਂ ਪਟਾਕਾ ਪੈ ਜਾਣਾ। ਇਹਦਾ ਪਾਣੀ ਦਾ ਬੁਲਬੁਲਾ,
ਪਟਾਕਾ ਪਈ ਜਾਣਾ ਕਹਿੰਦਾ ਮੈਂ ਪਾਣੀ ਦਾ ਬੁਲਬੁਲਾ ਬਈ ਯਾਰ, ਕਦੋਂ ਹੀ ਫੁੱਟ ਜਾਣਾ।
ਕੀ ਪਤਾ ਕਦੋਂ ਫੁੱਟ ਜਾਣਾ ਯਾਰ, ਕੋਈ ਪਤਾ ਨਹੀਂ ਯਾਰ।
ਹਾਂ
ਜ਼ਿੰਦਗੀ ਨੂੰ ਇੰਜੋਏ ਕਰੋ ਫੁੱਲ, ਹਰੇਕ ਬੰਦੇ ਨਾਲ ਹੱਸ ਖੇਡ ਕੇ ਰਹੋ, ਵਧੀਆ ਦਿਨ ਟਪਾਓ ਆਪਦੇ ਭਾਈ, ਨਜ਼ਾਰੇ ਲਓ ਯਾਰ ਜ਼ਿੰਦਗੀ ਦੇ ਫੁੱਲ।
ਹਾਂ, ਹੱਸ ਖੇਡ ਕੇ
ਕਿਉਂ ਐਵੇਂ ਟੈਨਸ਼ਨ ਕਿਸ ਦੀ ਨਾਲ ਲਓ? ਲੋਕ ਕੁਛ ਕਹਿੰਦੇ ਆ, ਲੋਕ ਕੁਛ ਕਹਿੰਦੇ ਆ, ਕਹੀ ਜਾਂਦੇ, ਲੋਕਾਂ ਦੀ ਕਈ ਟੈਨਸ਼ਨ ਆ ਯਾਰ, ਟੱਕਾ ਦਾ ਵੀ ਨਹੀਂ।
ਜੀ ਹਾਂ, ਕਹੀ ਜਾਂਦੇ ਬਈ, ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਅਸੀਂ ਨੀ ਪਰਵਾਹ ਕਰਦੇ ਉਦੋਂ ਹੈ। ਆਹ ਦੇਖੋ ਬਈ, ਜਨਤਾ ਜਾਈ ਜਾਂਦੀ ਆ, ਸਾਡੇ ਕਣੀ ਝਾਕਦੇ ਆ, ਆਪਾਂ ਨੀ ਜਿਹੇ ਕਣੀ ਝਾਕਦੇ, ਆਪਣੇ ਕਣੀ ਝਾਕੀ ਜਾਣਦੇ।
ਆਪਣੇ ਨਹੀਂ ਜਾਂਦੇ ਲੋਕ ਤਾਂ ਬਾਹਲਾ ਕੁਛ ਕਹਿੰਦੇ ਆ ਬਾਈ, ਲੋਕਾਂ ਦੀਆਂ ਗੱਲਾਂ ਤੇ ਜਮਾਂ ਯਕੀਨ ਨਾ ਕਰੋ,
ਲੋਕ ਬਾਹਲਾ ਕੁਝ ਕਹਿੰਦੇ ਆ ਬਈ, ਜਮਾਂ ਯਕੀਨ ਨਾ ਕਰੋ ਬਈ। ਓਏ ਇੱਥੇ ਅਸੀਂ ਬਿੱਲ ਭਰ ਕੇ ਗਏ ਆ ਕੈਨੇਡਾ ਵਿੱਚ,
ਜਮਾਂ। ਆਹ ਗ੍ਰੇਡਾ ਵਾਲਾ ਸਾਡਾ ਗੁਰੂ ਸਰ ਵਾਲਾ ਗ੍ਰੇਡਾ ਬਈ, ਆਹ ਬਿੱਲ ਭਰ ਕੇ ਗਏ ਆ।
ਬਿੱਲ ਭਰ ਕੇ ਗਏ, ਬਿੱਲ ਬਹੁਤ ਆ ਗਿਆ ਵੀਰੇ ਐਤਕੀ, ਬਿੱਲ ਬਾਹਲਾ ਆਉਂਦਾ ਨਜਾਇਜ਼ ਹੀ, ਇਕੱਠਾ ਕਰਕੇ ਭਰ ਕੇ ਜਾਈਏ ਹੈਂ।
ਇੱਧਰ ਬਈ ਉਹ ਆ ਗਏ ਆਪਣੇ ਗੱਡੀਆਂ ਵਾਲੇ ਆਉਂਦੇ ਬਈ, ਗੱਡੀਆਂ ਵਾਲੇ ਆਪਣੇ, ਗੱਡੀਆਂ ਵਾਲੇ ਆਉਂਦੇ ਆਪਣੇ, ਉਹਦੇ ਖਾਲੇ
ਆ ਸਾਡੇ ਵੀ ਬਾਬਿਆਂ ਦਾ ਹੋ ਗਿਆ ਸ੍ਰੀ ਕ੍ਰਿਸ਼ਨ ਬਾਬਾ ਜੀ। ਆ ਗੱਡੀਆਂ ਵੀ ਇਹਨਾਂ ਦੇ ਦਿਲ ਦੇਖਿਆ ਕਰੋ ਬਈ, ਆ ਵੀ ਟਾਈਮ ਪਾਸ ਕਰਦੀ ਆ ਵਿਚਾਰੇ ਬਈ, ਆ ਵੀ ਟਾਈਮ ਪਾਸ ਕਰਦੀ ਆ ਕਿਵੇਂ ਨਾ ਕਿਵੇਂ।
ਇਹ ਬੰਦੇ ਬਹੁਤ ਘੈਂਟ ਆ ਜੀ ਸਾਰੇ, ਇਹਨਾਂ ਨੂੰ ਦੇਖ ਕੇ ਦਿਆ ਕਰੋ। ਦੇਖ ਬਈ, ਜਿਹੜੇ ਕਹਿੰਦੇ ਨਾ ਅਸੀਂ ਸਾਡੇ ਕੋਲ ਕੁਛ ਨਹੀਂ, ਰੱਬ ਨੇ ਸਾਨੂੰ ਕੁਛ ਨਹੀਂ ਦਿੱਤਾ, ਅਸੀਂ ਗਰੀਬ ਆ, ਅਸੀਂ ਆਏ ਆ, ਫਲਾਨਾ ਧਮਕਾ, ਇਹਨਾਂ ਕਿੰਨੀ ਨਿਗਾਹ ਮਾਰਿਆ ਕਰੋ ਬਈ, ਇਹਨਾਂ ਨਾਲ ਤਾਂ ਗਰੀਬ ਤਾਂ ਨਹੀਂ।
ਕੁਛ ਨੀ। ਹਾਂ, ਇੰਨਾ ਇੰਨੇ ਗਰੀਬ ਤਾਂ ਨਹੀਂ ਬਈ ਯਾਰ, ਬਈ ਇੰਨਾ ਇੰਨੇ ਗਰੀਬ ਤਾਂ ਨਹੀਂ ਕਿ ਨਹੀਂ।
ਹਾਂ ਸਹੀ ਗੱਲ ਆ ਬਈ, ਇਹਨਾਂ ਕਿੰਨੀ,
ਇਹਨਾਂ ਦਾ ਹੌਸਲਾ ਦੇਖੋ ਬਈ ਯਾਰ, ਇੰਨੀਆਂ ਮੀਂਹ ਕਣੀਆਂ ਬਾਛੜਾਂ ਆਉਂਦੀਆਂ ਹਨਾ, ਝੱਖੜ ਦੇ ਲੈ ਚੱਲ ਕੇ।
ਇਹਨਾਂ ਕੋਲ ਤਾਂ ਬਈ ਆਪਦਾ ਘਰ ਵੀ ਹੈ ਨਹੀਂ ਯਾਰ, ਇਹਨਾਂ ਕੋਲ ਤਾਂ ਘਰ ਵੀ ਹੈ ਨਹੀਂ ਵਿਚਾਰਿਆਂ ਕੋਲੇ, ਇਹ ਵਿਚਾਰੇ ਤੁਰੇ ਫਿਰਦੇ ਯਾਰ, ਇਹਨਾਂ ਨੂੰ ਦੇਖ ਕੇ ਮਾੜਾ ਜਿਹਾ ਉਹ ਕਰਿਆ ਕਰੋ ਯਾਰ ਤੁਸੀਂ।
ਹਾਂ, ਘਰ ਵੀ ਹੈ ਨੀ ਇਹਨਾਂ ਕੋਲ ਤਾਂ, ਇਹ ਤੋਂ ਤਾਂ ਕਿਤੇ ਚੰਗੇ ਹੋ ਯਾਰ ਤੁਸੀਂ ਕਿ ਨਹੀਂ ਬਾਬਾ।
ਸਹੀ ਗੱਲ ਆ ਬਈ।
ਆਹ ਦੇਖੋ, ਬਹੁਤ ਮਿਹਨਤ ਕਰਦੇ ਨਾ ਯਾਰ, ਆਹ ਵੀ ਬੰਦੇ ਆ ਬਾਹਲੀ ਮਿਹਨਤ ਕਰਦੇ ਆ।
ਹੋਰ ਆ ਵੀ ਬੰਦੇ ਆ ਵਿਚਾਰੇ ਯਾਰ, ਮਿਹਨਤ ਕਰਦੇ ਆ, ਦੇਖ ਬਣਾ ਬੁੜੀਆਂ, ਜਵਾਕ, ਕੁੜੀਆਂ, ਨਿੱਕੇ ਨਿੱਕੇ ਜਵਾਕ ਲਈ ਫਿਰਦੇ ਆ ਨਾਲ ਇਹ,
ਸਹੀ ਗੱਲ ਆ, ਇਹਨਾਂ ਨੂੰ ਨਾ ਠੰਡ ਦਾ ਨਾ ਗਰਮੀ ਦਾ ਨਾ, ਆਪਾਂ ਫੇਰ ਵੀ ਚੰਗਾ ਚੋਖਾ ਖਾ ਲੈਂਦੇ ਆ, ਦੋ ਤਿੰਨ ਟਾਈਮ ਦੀ ਰੋਟੀ ਪੱਕ ਜਾਂਦੀ ਆ ਵਧੀਆ।
ਨਾ ਠੰਡ ਦਾ ਨਾ ਗਰਮੀ ਦਾ ਬਈ ਇਹਨਾਂ ਨੂੰ। ਹਾਂ ਇਹ ਨਿੱਕੇ ਨਿੱਕੇ ਜਵਾਕ ਆ ਬਈ,
ਹੋਰ ਆ ਦੇਖ ਬਈ।
ਇਹਨਾਂ ਦਾ ਇਹ ਨਹੀਂ ਪਤਾ ਵੀ ਹੱਥ ਨੇ ਰੋਟੀ ਮੰਗ ਕੇ ਖਾਣੀ ਪਵੇ, ਬਣਾਉਂਦੇ ਵੀ ਨਹੀਂ ਵਿਚਾਰੇ, ਬਾਹਲਾ ਔਖਾ ਬਈ ਇਹਨਾਂ ਨਾਲ ਤਾਂ।
ਹਾਂ ਸਹੀ ਗੱਲ ਆ ਬਈ, ਆਪਾਂ ਤੁਸੀਂ ਤਾਂ ਫੇਰ ਵੀ ਚੰਗੇ ਹੋ ਬਈ, ਆਪਾਂ ਸੌਖੇ ਇਹਨਾਂ ਨਾਲੋਂ ਬਈ ਯਾਰ।
ਆਪਾਂ ਇਹਨਾਂ ਨਾਲ ਸੌਖੇ ਆ ਬਈ, ਇਹੋ ਜਿਹੇ ਬੰਦਿਆਂ ਨੂੰ ਬਈ ਦੇਖ ਕੇ ਮਾੜਾ ਮੋਟਾ ਤੁਸੀਂ ਜਾਗਰੂਕ ਹੋਇਆ ਕਰੋ ਯਾਰ, ਮਾੜਾ ਮੋਟਾ ਸੋਚਿਆ ਕਰੋ ਬਈ ਯਾਰ ਵੀ ਤੁਸੀਂ ਕਹਿ ਰਹੇ ਯਾਰ ਅਸੀਂ ਬੇਰੁਜ਼ਗਾਰ ਆਏ ਆ, ਫਲਾਨਾ ਧਮਕਾ,
ਹਾਂ ਹਾਂ, ਜਾਗਰੂਕ ਹੋਇਆ ਕਰੋ ਬਈ। ਹਾਂ, ਸਾਨੂੰ ਮੈਂਸ਼ਨ ਕਰਦਿਆ ਕਰੋ ਬਈ, ਅਸੀਂ ਤੁਹਾਡੀਆਂ ਰੀਲਾਂ, ਤੁਹਾਡੇ ਬਲੌਗ ਬਲੂਗ ਅਸੀਂ ਮੈਂਸ਼ਨ ਕਰਕੇ ਪਾਇਆ ਕਰੂ ਸਾਨੂੰ, ਅਸੀਂ ਫੱਟੇ ਚੱਕਦਿਆ ਕਰਾਂਗੇ, ਲਾਈਕ ਵੀ ਕਰਾਂਗੇ, ਸਬਸਕ੍ਰਾਈਬ ਵੀ ਕਰਾਂਗੇ ਵੀਰੇ, ਸਾਡਾ ਕੁਝ ਨਹੀਂ ਘਾਟਾ, ਅਸੀਂ ਤੁਹਾਡੇ ਵਰਗੇ ਹਾਂ ਵੀਰੇ ਯਾਰ।
ਫੁੱਲ ਭਾਈ। ਹਾਂ ਚੱਕ ਦੱਬ ਕੇ ਰੱਖੋ ਕੰਮ ਬਸ। ਹਾਂ
ਆਹ ਦੇਖੋ ਵੀਰੇ, ਸਾਰੇ ਘਰ ਪਈ ਜਾਂਦੇ, ਆਪਾਂ ਵੀ ਕਦੇ ਘਰ ਪਾਵਾਂਗੇ ਤਕੜਾ ਯਾਰ,
ਸਾਡੇ ਵੀ ਘਰ ਪਾਉਣ ਵਾਲੇ ਬਈ, ਅਸੀਂ ਵੀ ਘਰ ਪਾਵਾਂਗੇ ਹਜੇ, ਰੱਬ ਮਿਹਰ ਕਰੂਗਾ, ਕੋਠੀ ਪਾਵਾਂਗੇ ਬਾਈ ਆਪਾਂ ਵੀ।
ਹੌਲੀ ਹੌਲੀ ਪਰਮਾਤਮਾ ਵਾਲੂਗਾ ਬਈ ਯਾਰ। GkVlogs ਨੂੰ ਸਬਸਕ੍ਰਾਈਬ ਕਰ ਲਓ ਵੀਰੇ, ਇਹ ਨਹੀਂ ਕਰਿਆ ਬਈ।
ਹਾਂ ਯਾਰ, ਆਹ ਖੇਤ ਆ ਵੀ ਯਾਰ। ਕਣਕ ਬੀਜ ਗਈ ਹੁਣ ਤਾਂ।
ਭਿੱਜ ਗਈ।
ਕਣਕ ਬੀਜ ਗਈ।
ਉਗ ਰਹੇਗਾ ਬਈ, ਹੁਣ ਤਾਂ ਲੋਕ ਪਾਣੀ ਲਾਈ ਜਾਂਦਾ ਕਣਕਾਂ ਨੂੰ।
ਆ ਗਏ ਗੁਰੂਸਰ ਬਈ, ਆਪਣਾ ਪਿੰਡ।
ਗੁਰੂਸਰ ਦੀ ਪਰਲੀ ਦਿਖਾ ਦਿਓ।
ਬਹਿਮਣ ਜੱਸਾ।
ਬਹਿਮਣ ਜੱਸਾ।
ਗੁਰੂਸਰ ਆ ਗਏ ਬਈ ਆਪਾਂ। ਜਾ ਕੇ ਬਹੁਤ ਕੰਮ ਕਰਨੇ ਆਪਾਂ ਹਜੇ ਘਰ ਦੇ।
ਹੋਰ ਕੀ। ਪਸ਼ੂਆਂ ਨੂੰ ਪੱਠੇ ਪਾਉਣੇ ਆ ਹਜੇ।
Okay guys, love you, bye bye, tata.